ਕੇ ਫਾਈਨਲੀ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਪਿੰਡ ਜਾ- ਪਿੰਡ ਵਾਲਿਆਂ ਦਾ ਤੇ
ਸਾਰਿਆਂ ਨੇ ਹੀ, ਜਿੰਨੇ ਵੀ ਪਲੇਅਰ ਗਏ ਸੀ, ਸਾਰਿਆਂ ਨੇ ਜ਼ੋਰ ਲਾਇਆ ਉੱਥੇ, ਉਹਦੀ ਬਦੌਲਤ ਸਾਨੂੰ ਇਹ ਮੈਡਲ ਜਿਹੜਾ ਮਿਲਿਆ ਆ। ਕੁਝ ਸਰ, ਸ਼੍ਰੀਜੇਸ਼ ਹਮੇਸ਼ਾ ਹੀ ਮੇਰੇ ਲਈ ਬਹੁਤ ਇੱਕ ਵੱਡੇ ਬ੍ਰਦਰ ਵਾਂਗੂ ਰਿਹਾ ਜੀ, ਕਿਉਂਕਿ ਮੇਰੇ ਨਾਲ ਚੌਦਾਂ ਸਾਲ ਅਸੀਂ ਸਪੈਂਡ ਕੀਤੇ ਇੱਕ ਦੋਨਾਂ।
ਸਭ ਤੋਂ ਸੋ ਇੱਧਰ ਬਾਈ ਮਨਦੀਪ ਹੁਣੀ ਸਾਡੇ ਨਾਲ ਨੇ। ਮਨਦੀਪ ਬਾਈ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਤੁਸੀਂ ਸੁਣਾਓ?
ਅੱਛਾ, ਕਿੱਦਾਂ ਦਾ ਲੱਗ ਰਿਹਾ ਫਿਰ ਅੱਜ ਪਿੰਡ ਪਹੁੰਚੇ ਹੋ ਜਿੱਤ ਕੇ?
ਬਿਲਕੁਲ ਜੀ, ਬਹੁਤ ਵਧੀਆ ਲੱਗ ਰਿਹਾ ਪਿੰਡ ਪਹੁੰਚ ਕੇ ਫਾਈਨਲੀ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਪਿੰਡ ਜਾ- ਪਿੰਡ ਵਾਲਿਆਂ ਦਾ ਤੇ ਬਹੁਤ।
ਭਾਜੀ, ਕਿਤੇ ਨਾ ਕਿਤੇ ਬੱਚਿਆਂ 'ਚ ਵੀ ਉਤਸ਼ਾਹ ਨਜ਼ਰ ਆ ਰਿਹਾ, ਕਿਉਂਕਿ ਬੱਚੇ ਵੀ ਤੁਹਾਡਾ ਹਾਕੀ ਨੂੰ ਦਿਖਾ ਕੇ ਸਵਾਗਤ ਕਰ ਰਹੇ ਨੇ।
ਬਿਲਕੁਲ ਜੀ, ਬਿਲਕੁਲ। ਆਲਵੇਜ਼ ਜਬ ਜਦੋਂ ਵੀ ਅਸੀਂ ਆਉਂਦੇ ਆ, ਬੱਚੇ ਤਾਂ ਸਭ ਤੋਂ ਪਹਿਲੇ ਖੜੇ ਹੁੰਦੇ ਆ ਸਾਡੇ ਲਈ ਤੇ ਮੈਂ ਤਹਿ ਦਿਲ ਤੋਂ thanks ਕਰਦਾ ਆ ਬੱਚਿਆਂ ਦਾ।
ਬਾਈ, ਤਗਮੇ ਦੇ ਰੰਗ ਤੋਂ ਸੰਤੁਸ਼ਟ ਹੋ?
ਬਿਲਕੁਲ ਜੀ, ਬਿਲਕੁਲ ਹੈਗੇ ਆ ਜੀ, ਬਿਲਕੁਲ ਹੈਗੇ ਆ। ਹਾਂਜੀ ਹਾਂਜੀ।
ਅਗਲੀ ਵਾਰ ਲੱਗ
ਤੇ ਉੱਥੇ ਸ਼੍ਰੀਜੇਸ਼ ਉਹਨਾਂ ਬਾਰੇ ਕੀ ਕਹੋਗੇ, ਉਹਨਾਂ ਨੂੰ ਵਿਦਾਇਗੀ ਦਿੱਤੀ?
ਬਿਲਕੁਲ ਜੀ, ਉਹਨਾਂ ਦਾ ਲਾਸਟ ਮੈਚ ਸੀਗਾ ਤੇ ਬਹੁਤ ਵਧੀਆ ਗੋਲਕੀਪਿੰਗ ਕਰਕੇ ਉਹਨਾਂ ਨੇ ਰਿਟਾਇਰ ਲਿਆ ਆ ਤੇ ਅ, ਅਸੀਂ ਉਹਨਾਂ ਨੂੰ ਜਾਂਦੇ ਜਾਂਦੇ ਉਹਨਾਂ ਲਈ ਬ੍ਰੌਂਜ਼ ਮੈਡਲ ਉਹਨਾਂ ਦੀ ਜਿਹਨੂੰ ਕਹਿੰਦੇ ਆ ਝੋਲੀ 'ਚ ਹੱਥ ਪਾਇਆ ਤੇ ਬਹੁਤ ਬਹੁਤ ਖੁਸ਼ੀ ਹੋ ਰਹੀ ਆ।
ਨਾ ਇੱਕ ਕਿਤੇ ਨਾ ਕਿਤੇ ਜਿਹੜੇ ਸ਼੍ਰੀਜੇਸ਼ ਵੱਲੋਂ ਜਿਹੜੇ ਗੋਲ ਬਚਾਏ ਗਏ, ਉਸੇ ਦੀ ਬਦੌਲਤ ਜਿਹੜੀ ਟੀਮ ਫਾਈਨਲ ਤੇ ਪਹੁੰਚੀ ਸੀ ਬ੍ਰੌਂਜ਼ ਮੈਡਲ ਤੇ।
ਦੇਖੋ ਜੀ, ਗੋਲਕੀਪਰ ਨੇ ਤਾਂ ਗੋਲ ਹੀ ਬਚਾਉਣੇ ਆ, ਹਨਾ ਜੀ, ਤੇ ਉਹ ਉਹਨਾਂ ਦੇ ਉਹਨਾਂ ਦੀ ਡਿਊਟੀ ਆ। ਜਿੱਦਾਂ ਸਾਡੀ ਡਿਊਟੀ ਆ ਗੋਲ ਕਰਨੇ ਜਾਂ ਪੀਸੀ ਬਣਾਉਣੇ, ਉਹਨਾਂ ਦੀ ਡਿਊਟੀ ਆ ਕਿ ਗੋਲ ਬਚਾਉਣੇ ਤੇ I think ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਉਹ ਚੀਜ਼ ਨਿਭਾਈ ਆ ਤੇ ਬਹੁਤ।
ਇਹੀ ਕਹਾਂਗੇ ਜੀ, ਬਹੁਤ ਵਧੀਆ ਲੱਗ ਰਿਹਾ ਜੀ। ਇਸ ਵਾਰ ਟੀਮ ਨੇ ਜਿਹੜੀ ਪਰਫਾਰਮੈਂਸ ਦਿੱਤੀ, ਬਹੁਤ ਵਧੀਆ ਦਿੱਤੀ ਹੈ। ਸਾਰਿਆਂ ਨੇ ਹੀ, ਜਿੰਨੇ ਵੀ ਪਲੇਅਰ ਗਏ ਸੀ, ਸਾਰਿਆਂ ਨੇ ਜ਼ੋਰ ਲਾਇਆ ਉੱਥੇ, ਉਹਦੀ ਬਦੌਲਤ ਸਾਨੂੰ ਇਹ ਮੈਡਲ ਜਿਹੜਾ ਮਿਲਿਆ ਆ ਤੇ ਕਾਫੀ ਖੁਸ਼ ਆ ਜੀ ਅਸੀਂ ਇਹ ਮੈਡਲ ਤੇ ਕਿ ਹਾਂ ਕਿ ਬਟ ਸਾਡਾ ਇਹ ਸੀਗਾ ਕਿ ਅਸੀਂ ਫਾਈਨਲ ਖੇਡਣਾ ਸੀ, ਬਟ ਅਨਫੋਰਚੂਨੇਟਲੀ ਨਹੀਂ ਖੇਡ ਸਕੇ, ਬਟ ਅਸੀਂ ਬ੍ਰੌਂਜ਼ ਜਿੱਤ ਗਏ ਤੇ ਬਹੁਤ ਵਧੀਆ ਗੱਲ ਹੈ। ਬੈਕ ਟੂ ਬੈਕ ਦੋ ਮੈਡਲ ਅਸੀਂ ਜਿੱਤੇ ਆ, ਲਾਸਟ ਟਾਈਮ ਤੇ ਇਸ ਵਾਰ।
ਕਿਉਂਕਿ ਲਗਾਤਾਰ ਮੈਡਲ ਨਹੀਂ ਕਦੀ ਜਿੱਤ ਪਾਈ, ਬ੍ਰੌਂਜ਼ ਮੈਡਲ ਲਗਾਤਾਰ ਦੋ ਵਾਰ ਇੰਡੀਆ ਨੇ ਜਿੱਤੇ ਆ, ਤੇ ਅੱਗੇ ਲੱਗ ਰਿਹਾ ਕਿ ਟੀਮ ਦੀ ਅੱਗੇ ਨਾਲੋਂ ਬਿਹਤਰ ਜਿਹੜੀ ਪੋਜੀਸ਼ਨ ਹੋ ਗਈ ਹੈ।
ਤੇ ਹੁਣ
ਬਿਲਕੁਲ ਜੀ, ਹੁਣ ਦੇਖਿਆ ਜਾਵੇ ਤੇ ਜਿਹੜਾ ਬੈਕ ਟੂ ਬੈਕ ਮੈਡਲ ਜਿੱਤੇ, ਹੁਣ ਆਪਾਂ ਬਹੁਤ ਵਧੀਆ ਪਰਫਾਰਮੈਂਸ ਦੇ ਰਹੇ ਹਾਂ, ਕਿਉਂਕਿ ਲਾਸਟ ਟਾਈਮ ਸੀਗਾ ਕਿ ਇਕਤਾਲੀ ਈਅਰ ਦੇ ਬਾਅਦ ਜਿੱਤਿਆ, ਇਸ ਵਾਰ ਵੀ ਹੁਣ ਲਗਾਤਾਰ ਆਪਾਂ ਦੂਸਰੀ ਵਾਰ ਮੈਡਲ ਜਿੱਤਿਆ ਤੇ ਬਹੁਤ ਵਧੀਆ ਗੱਲ ਹੈ। I think ਆਉਣ ਵਾਲੀ ਜਨਰੇਸ਼ਨ ਦੇ ਲਈ ਬਹੁਤ ਵਧੀਆ ਗੱਲ ਹੈ ਕਿ ਉਹਨਾਂ ਨੂੰ ਵੀ ਇੱਕ ਇੰਸਪਾਇਰਨੇਸ਼ਨ ਮਿਲੂ, ਇੰਸਪਾਇਰ ਹੋਣਗੇ ਇੱਥੋਂ ਹੀ, ਤੇ ਪਲੱਸ ਸਾਡੀ ਆਉਣ ਸਾਡੇ ਲਈ ਵੀ ਬਹੁਤ ਵਧੀਆ ਕਿ ਅਸੀਂ ਬੈਕ ਟੂ ਬੈਕ ਬਹੁਤ ਜ਼ੋਰ ਲਾਇਆ ਸੀ ਇਸ ਮੈਡਲ ਦੇ ਲਈ ਕਿ ਬਹੁਤ ਟ੍ਰੇਨਿੰਗ ਹਾਰਡ ਕੀਤੀ।
ਜੇ ਹੁਣ ਰੰਗ ਬਦਲਣ ਦੀ ਉਮੀਦ ਕਰੀਏ ਅਗਲੇ ਓਲੰਪਿਕ 'ਚ?
ਬਿਲਕੁਲ ਬਿਲਕੁਲ ਸਰ, ਇਹੀ ਹੈ ਕਿ ਹੁਣ ਇੱਕ ਹੋਰ ਕੌਨਫੀਡੈਂਸ ਮਿਲ ਗਿਆ ਕਿ ਅਗਲੀ ਓਲੰਪਿਕ ਦੇ ਵਿੱਚ ਅਸੀਂ ਜਾਈਏ ਤੇ ਜਿਹੜੇ ਕਰੂਸ਼ੀਅਲ ਮੈਚ ਜਿਹਦਾ ਸੈਮੀਫਾਈਨਲ ਹੈ, ਅਸੀਂ ਦੋ ਵਾਰ ਲੂਜ਼ ਕੀਤਾ, ਬਟ ਤੀਸਰੀ ਵਾਰ ਅਸੀਂ ਲੂਜ਼ ਨਾ ਕਰੀਏ।
ਸ਼੍ਰੀਜੇਸ਼ ਉਹਨਾਂ ਬਾਰੇ ਕੀ ਕਹੋਗੇ, ਉਹਨਾਂ ਨੂੰ ਵਿਦਾਇਗੀ ਦਿੱਤੀ ਹੈ?
ਬਿਲਕੁਲ ਸਰ, ਸ਼੍ਰੀਜੇਸ਼ ਹਮੇਸ਼ਾ ਹੀ ਮੇਰੇ ਲਈ ਬਹੁਤ ਇੱਕ ਵੱਡੇ ਬ੍ਰਦਰ ਵਾਂਗੂ ਰਿਹਾ ਜੀ, ਕਿਉਂਕਿ ਮੇਰੇ ਨਾਲ ਚੌਦਾਂ ਸਾਲ ਅਸੀਂ ਸਪੈਂਡ ਕੀਤੇ ਇੱਕ ਦੋਨਾਂ ਨਾਲ।
ਸਭ ਤੋਂ ਵੱਧ ਤਜਰਬੇਕਾਰ ਤੁਸੀਂ ਦੋਨੋਂ ਸੀ।
ਬਿਲਕੁਲ ਬਿਲਕੁਲ ਜੀ, ਅਸੀਂ ਚੌਦਾਂ ਸਾਲ ਇੱਕ ਸਾਥ ਅਸੀਂ ਸ਼ੇਅਰ ਕੀਤਾ ਹੈ ਤੇ ਬਹੁਤ ਵਧੀਆ ਉਹਦਾ ਨਾਲ ਐਕਸਪੀਰੀਅੰਸ ਰਿਹਾ ਤੇ ਹਮੇਸ਼ਾ ਮੇਰੇ ਨੂੰ ਗਾਈਡ ਕਰਦਾ ਰਿਹਾ, ਅਸੀਂ ਇੱਕ ਦੂਜੇ ਨਾਲ ਸ਼ੇਅਰ ਕਰਦੇ ਰਹੇ ਗੱਲਾਂ ਤੇ ਬਟ ਅਸੀਂ ਖੁਸ਼ ਹਾਂ ਕਿ ਅਸੀਂ ਜਦੋਂ ਉਹਦੇ ਲਾਸਟ ਮੈਚ ਦੇ ਵਿੱਚ ਉਹਦੇ ਲਈ ਅਸੀਂ ਬ੍ਰੌਂਜ਼ ਮੈਡਲ ਜਿੱਤਿਆ ਹੈ।
ਯੂਥ ਨੂੰ ਕੀ ਕਹੋਗੇ ਅੰਤ 'ਚ?
ਹਾਂਜੀ, ਯੂਥ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਕਿ ਸਾਰੇ ਕੋਈ ਨਾ ਕੋਈ ਸਪੋਰਟ ਜ਼ਰੂਰ ਜੁਆਇਨ ਕਰਨ, ਕਿਉਂਕਿ ਅੱਜ ਕੱਲ੍ਹ ਜੋ ਗਵਰਨਮੈਂਟ ਹੈ, ਸਾਰੀਆਂ ਫੈਸਿਲਿਟੀਆਂ ਮਿਲ ਰਹੀਆਂ ਆ ਤੇ ਵੱਧ ਕੇ ਵੱਧ ਕੇ ਸਪੋਰਟਸ ਦੇ ਵਿੱਚ ਆਓ।
ਯੂਥ ਨੂੰ ਕੀ ਕਹੋਗੇ?
ਇਹ ਨਹੀਂ ਹਾਕੀ, ਕੋਈ ਵੀ ਸਪੋਰਟ ਜੁਆਇਨ ਕਰੋ, ਉਹਦੇ ਨਾਲ ਬਹੁਤ ਚੀਜ਼ਾਂ ਸਹੀ ਹੁੰਦੀਆਂ ਆ ਤੇ ਤੁਸੀਂ ਵੀ ਇੱਦਾਂ ਹੀ ਮੈਡਲ ਜਿੱਤੋ ਤੇ ਦੇਸ਼ ਦੇ ਆਪਣੇ ਘਰਦਿਆਂ ਦਾ ਨਾਮ ਰੋਸ਼ਨ ਕਰੋ।
ਵਿਨੇਸ਼ ਵਿਨੇਸ਼ ਫੋਗਾਟ ਜਿਹੜਾ।